ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਾਲੀ ਥਾਰ ਵਾਲੀ ਬੀਬੀ, ਜਿਸ ਨੂੰ ਇੰਸਟਾਗ੍ਰਾਮ ਦੀ ਕੁਈਨ ਵੀ ਹੁਣ ਕਿਹਾ ਜਾਣ ਲੱਗ ਪਿਆ ਹੈ, ਜਿਸ ਦੇ 30,000 ਫਾਲੋਅਰ ਸੀ, ਹੁਣ 1.5 ਲੱਖ ਤੋਂ ਪਲੱਸ ਹੋ ਗਏ ਨੇ। ਇੱਧਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਆਦੇਸ਼ ਦੇ ਦਿੱਤੇ ਨੇ ਕਿ ਪੀਲਾ ਪੰਜਾ ਹੁਣ ਚਲਾਉਣਾ ਪੈਣਾ ਹੈ। ਪਾਣੀ ਸਿਰ ਦੇ ਉੱਪਰੋਂ ਦੀ ਲੰਘ ਗਿਆ ਹੈ, ਹੁਣ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪੁਲਿਸ ਚੌਕਸ ਹੋ ਗਈ ਹੈ, ਕਿਉਂਕਿ ਸੁਖਪਾਲ ਸਿੰਘ ਖਹਿਰਾ ਵੱਲੋਂ ਵਾਰ-ਵਾਰ ਪੰਜਾਬ ਨੂੰ ਘੇਰਿਆ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਦੇ ਸਮੁੱਚੇ ਪ੍ਰਸ਼ਾਸਨ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਅਮਨਦੀਪ ਕੌਰ ਤੇ ਕਾਰਵਾਈ ਕਿਉਂ ਨਹੀਂ ਕੀਤੀ, ਕਦੋਂ ਕਾਰਵਾਈ ਕਰੋਗੇ, ਕਿਹੜੇ ਦੋ ਆਈਪੀਐਸ ਅਫਸਰ ਨੇ, ਕਿਹੜੇ ਦੋ ਤੁਹਾਡੇ ਲੋਕ ਨੇ ਜਿਹੜੇ ਇਸ ਮਾਮਲੇ ਦੇ ਵਿੱਚ ਲਿਪਤ ਨੇ, ਇਨਵੋਲਵ ਨੇ। ਇਸ ਨੂੰ ਲੈ ਕੇ ਹੁਣ ਪੁਲਿਸ ਨੇ ਵੱਡੀ ਗੁੱਥੀ ਸੁਲਝਾ ਲਈ ਹੈ, ਵੱਡੀ ਕਾਰਵਾਈ ਹੋਵੇਗੀ। ਪੰਜਾਬ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਛਾਪੇਮਾਰੀ ਦੇ ਵਿੱਚ ਕੀ ਕੀ ਮਿਲਿਆ, ਦੱਸਦੇ ਹਾਂ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਹਰਿਆਣਾ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਦਿਆਂ ਗ੍ਰਿਫਤਾਰ ਕੀਤੀ ਗਈ ਪੰਜਾਬ ਪੁਲਿਸ ਦੀ lady Constable Amandeep kaur ਦੇ ਸਾਥੀ ਬਲਵਿੰਦਰ ਸਿੰਘ ਦੀ ਭਾਲ ਵਿੱਚ ਪੁਲਿਸ ਨੇ ਸਿਰਸਾ ਦੇ ਪਿੰਡ ਨਾਨਕਪੁਰਾ ਵਿੱਚ ਛਾਪੇ ਮਾਰੇ ਹਨ। ਪੁਲਿਸ ਨੇ ਉੱਥੇ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਅਤੇ ਇੱਕ ਬੁਲਟ ਬਾਈਕ ਤੇ ਕੁਝ ਗੋਲੀਆਂ ਵੀ ਬਰਾਮਦ ਕੀਤੀਆਂ। ਨਾਨਕਪੁਰਾ ਤੇ ਅਬੋਲੀ ਵਿੱਚ ਕਾਰਵਾਈ। ਪੰਜਾਬ ਪੁਲਿਸ ਪਿਛਲੇ ਕਈ ਦਿਨਾਂ ਤੋਂ ਨਾਨਕਪੁਰਾ ਅਤੇ ਅਬੋਲੀ ਪਿੰਡਾਂ ਵਿੱਚ ਲਗਾਤਾਰ ਤਲਾਸ਼ੀ ਲੈ ਰਹੀ ਹੈ। ਸੂਤਰਾਂ ਮੁਤਾਬਕ ਬਲਵਿੰਦਰ ਸਿੰਘ ਘਟਨਾ ਵਾਲੇ ਦਿਨ ਬਠਿੰਡਾ ਤੋਂ ਬੁਲਟ ਬਾਈਕ ਤੇ ਸਿੱਧਾ ਸਿਰਸੇ ਆਇਆ ਅਤੇ ਆਪਣੇ ਨਾਨਾ ਨਾਨੀ ਦੇ ਘਰ ਗਿਆ। ਬਾਅਦ ਵਿੱਚ ਉਹ ਗਲੀ ਵਿੱਚ ਬਾਈਕ ਛੱਡ ਕੇ ਲਾਪਤਾ ਹੋ ਗਿਆ। ਯਾਨੀ ਕਿ ਅਮਨਦੀਪ ਕੌਰ ਤੇ ਦੱਸਿਆ ਜਾ ਰਿਹਾ ਹੈ ਕਿਹੜੀ ਸਖਤ ਕਾਰਵਾਈ ਹੋਣੀ। Senior constable Amandeep Kaur 17.71 gram heroin ਸਮੇਤ ਗ੍ਰਿਫਤਾਰ ਕੀਤਾ ਗਿਆ। ਉਹ ਬਾਦਲ ਰੋਡ ਤੇ ਇੱਕ ਥਾਰ ਗੱਡੀ ਵਿੱਚ ਨਾਕੇ ਤੇ ਫੜੀ ਗਈ ਸੀ। ਉਸਦੇ ਸਾਥੀ ਬਲਵਿੰਦਰ ਸਿੰਘ ਨਸ਼ਾ ਗਰੋਹ ਨਾਲ ਸਬੰਧ ਹੋਣ ਦੀ ਜਾਂਚ ਕੀਤੀ ਜਾ ਰਹੀ ਹੈ। ਅਮਨਦੀਪ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਹੈ। ਇੱਧਰ ਬਲਵਿੰਦਰ ਸਿੰਘ ਦੀ ਜਿਹੜੀ ਹੈ ਭਾਲ ਕੀਤੀ ਜਾ ਰਹੀ ਹੈ, ਜਿਸ ਨੂੰ ਉਰਫ ਸੋਨੂ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਬੀਬੀ ਅਮਨਦੀਪ ਕੌਰ ਦੀਆਂ ਹੁਣ ਮੁਸੀਬਤਾਂ ਵਧਣਗੀਆਂ ਨਹੀਂ, ਘਟਣਗੀਆਂ, ਕਿਉਂਕਿ ਸੁਖਪਾਲ ਸਿੰਘ ਖਹਿਰਾ ਵੱਲੋਂ ਵਾਰ-ਵਾਰ ਕਟਹਿਰੇ ਦੇ ਵਿੱਚ ਖੜ੍ਹਾ ਕੀਤਾ ਜਾ ਰਿਹਾ ਹੈ। ਮਾਮਲੇ ਨੂੰ ਲੈ ਕੇ ਉਹ ਆਈਪੀਐਸ ਅਫਸਰ ਦੱਸੋ, ਉਹ ਵਿਧਾਇਕ ਦੱਸੋ, ਜਿਨ੍ਹਾਂ ਦੀ ਸ਼ਹਿ ਤੇ ਰੱਜ ਕੇ ਕਾਲੀ ਥਾਰ ਵਾਲੀ ਬੀਬੀ, ਬੀਬੀ ਇੰਸਟਾਗ੍ਰਾਮ ਵਾਲੀ, ਜਿਸ ਨੂੰ ਇੰਸਟਾਗ੍ਰਾਮ ਦੀ ਕੁਈਨ ਕਿਹਾ ਜਾਣ ਲੱਗ ਪਿਆ ਹੁਣ, ਕਹਿੰਦੇ ਨੇ ਕਿ ਉਹ ਦੱਸੋ ਬੰਦੇ ਕਿਹੜੇ ਨੇ। ਇਨਵੈਸਟੀਗੇਸ਼ਨ ਚੱਲ ਰਹੀ ਹੈ, ਪੁੱਛਗਿੱਛ ਚੱਲ ਰਹੀ ਹੈ, ਨਿਆਂਇਕ ਹਿਰਾਸਤ ਵਿੱਚ ਨੇ ਅਤੇ ਨਾਰਕੋਟਿਕਸ ਤੇ ਅਕੋਰਡਿੰਗ ਟੂ ਕਾਰਵਾਈ ਕੀਤੀ ਜਾਵੇਗੀ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਖੁੱਲ੍ਹੇ ਆਦੇਸ਼ ਦੇ ਦਿੱਤੇ ਨੇ ਕਿ ਜੇਕਰ ਕਸੂਰਵਾਰ ਹੈ, ਜੇਕਰ ਉਸਨੇ ਜਾਇਦਾਦ ਬਣਾਈ ਹੈ ਤੇ ਤੁਸੀਂ ਅਕੋਰਡਿੰਗ ਟੂ ਲਾਅ ਕੁਝ ਵੀ ਕਰ ਸਕਦੇ ਹੋ। ਧੰਨਵਾਦ।